ਗਾਇਸ, ਤੰਦਰੁਸਤੀ ਸਭ ਤੋਂ ਮਹਿੰਗੀ ਪੂੰਜੀ ਹੈ। ਜੇਕਰ ਤੁਸੀਂ ਤੰਦਰੁਸਤ ਹੋ ਤਾਂ ਤੁਹਾਨੂੰ ਸਭ ਕੁਝ ਚੰਗਾ ਲੱਗੇਗਾ। ਜੇ ਤੁਸੀਂ ਤੰਦਰੁਸਤ ਹੀ ਨਹੀਂ ਤਾਂ ਤੁਹਾਨੂੰ ਕੋਈ ਆਲੇ ਦੁਆਲੇ ਦੀ ਚੀਜ਼ ਵੀ ਚੰਗੀ ਨਹੀਂ ਲੱਗਣੀ। ਜੇ ਤੁਸੀਂ ਤੰਦਰੁਸਤ ਹੋ ਤਾਂ ਤੁਹਾਡਾ ਪਰਿਵਾਰ ਵੀ ਤੁਹਾਡੇ ਨਾਲ ਖੁਸ਼ ਰਹੇਗਾ। ਜੇ ਤੁਸੀਂ ਤੰਦਰੁਸਤ ਨਹੀਂ ਤਾਂ ਤੁਹਾਡਾ ਪਰਿਵਾਰ ਵੀ ਖੁਸ਼ ਨਹੀਂ ਰਹਿ ਪਾਏਗਾ ਤੁਹਾਡੇ ਨਾਲ, ਕਿਉਂਕਿ ਜੇ ਤੁਸੀਂ ਦੁਖੀ ਹੋ ਤਾਂ ਪਰਿਵਾਰਕ ਮੈਂਬਰ ਵੀ ਦੁਖੀ ਹੋਣਗੇ। ਇੱਥੋਂ ਤੱਕ ਕਿ ਬੈਂਕਾਂ ਦੇ ਖਾਤਿਆਂ ਦੇ ਵਿੱਚ ਪਏ ਪੈਸੇ ਵੀ ਤੁਹਾਨੂੰ ਖੁਸ਼ੀ ਨਹੀਂ ਦੇ ਸਕਦੇ। ਸੋ ਆਪਣੀ ਸਿਹਤ ਦਾ ਧਿਆਨ ਰੱਖੋ, ਆਪਣਾ ਖਾਣਾ ਪੀਣਾ ਬਦਲੋ, ਜ਼ਿੰਦਗੀ ਸੌਖੀ ਕਰੋ। ਮੈਂ ਆਪਣੀ ਸਿਹਤ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਆਪਣੀ ਰੋਜ਼ਾਨਾ ਸਵੇਰ ਆਪਣੇ ਸਵੇਰ ਦੇ ਚੰਗੇ ਨਾਸ਼ਤੇ ਤੋਂ ਸ਼ੁਰੂਆਤ ਕਰਦਾ ਹਾਂ। ਸਵੇਰੇ ਚੰਗਾ ਖਾਣਾ ਅੰਦਰ ਸਰੀਰ ਤੇ ਗਿਆ ਹੋਏਗਾ ਤੇ ਸਾਰਾ ਦਿਨ ਵੀ ਵਧੀਆ ਸੌਖਾ ਨਿਕਲਦਾ ਆ, ਐਨਰਜੀ ਰਹਿੰਦੀ ਆ। ਮੇਰਾ ਇਹ ਖਾਣਾ ਲੋ ਕੈਲਰੀ ਫੂਡ, ਸਭ ਤੋਂ ਵੱਡੀ ਗੱਲ ਹੈ ਕਿ ਨਿਊਟ੍ਰੀਸ਼ੀਅਸ ਖਾਣਾ ਮੈਨੂੰ ਮਿਲ ਰਿਹਾ, ਮੇਰੀ ਜ਼ਿੰਦਗੀ ਸੌਖੀ ਹੋਈ ਆ। ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਚਾਹੁੰਦੇ ਹੋ ਤੇ ਨੀਚੇ ਦਿੱਤੇ ਨੰਬਰ ਤੇ ਜ਼ਰੂਰ ਕੰਟੈਕਟ ਕਰੋ। ਅਸੀਂ ਤੁਹਾਡੀ ਹੈਲਪ ਕਰਾਂਗੇ ਤੁਹਾਡੀ ਜ਼ਿੰਦਗੀ ਨੂੰ ਖੁਸ਼ਹਾਲ ਕਰਨ ਦੇ ਲਈ। Thank you.